ਸੋ ਇਹ ਇਹ ਕੁਝ ਗੱਲਾਂ ਨੇ ਜਿਹੜੀਆਂ ਉਸ ਨੂੰ ਸਰਕਾਰੀ ਗਲਿਆਰੇ ਤੱਕ ਲੈ ਕੇ ਜਾਣ ਦੇ ਵਿੱਚ ਸਹਾਈ ਹੋਈਆਂ, ਜਿਨ੍ਹਾਂ ਦੇ ਕਾਰਨ ਉਹ ਉੱਥੇ ਤੱਕ ਪਹੁੰਚਿਆ। ਸੋ ਉਸ ਦੀ ਜਿਹੜੀ ਮੌਤ ਹੈ ਬਲਤੇਜ ਪੰਨੂ ਦੀ, ਉਹ ਉੱਥੇ ਹੀ ਉੱਥੇ ਉਹਦੇ ਕਾਰਨ ਲੱਭੇ ਜਾ ਸਕਦੇ ਨੇ ਕਿ ਉਹ ਮਰਿਆ ਕਿਉਂ, ਕਿੱਥੇ ਆ ਕੇ ਮਰਿਆ, ਉੱਥੇ ਉਹਨੇ ਮਰਨਾ ਹੀ ਮਰਨਾ ਸੀ। ਸੋ ਕੁਝ ਕਾਰਨ ਨੇ ਬਲਤੇਜ ਪੰਨੂ ਦੀ ਮੌਤ ਦੇ ਨਾਲ ਨਾਲ ਅਸੀਂ ਜਿਹੜੇ ਜਿਨ੍ਹਾਂ ਦੇ ਉੱਤੇ ਮੈਂ ਗਹਿਰ ਗੰਭੀਰ ਚਰਚਾ ਚਾਹੁੰਦਾ। ਸਿਰਫ ਇੱਕ ਸਾਲ ਦਾ ਵਕਫਾ ਹੈ, ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ, ਠੀਕ ਹੈ ਨਾ ਜੀ। ਸਰਕਾਰੀ ਤੌਰ ਦੇ ਉੱਤੇ ਤੁਸੀਂ ਨਾਲ ਨਾਲ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਹੈ ਪੰਜਾਬ ਦਾ। ਹੁਣ ਇਹਨੂੰ ਕਾਲਾ ਹਫਤਾ ਯਾਦ ਨਹੀਂ ਆਇਆ ਹੈਗਾ ਨਾ ਭਗਵੰਤ ਮਾਨ ਨੂੰ। ਇਹ ਇਹਨਾਂ ਦੀ ਮੌਤ ਦੇ ਇਹ ਸਾਂਝੇ ਨੇ ਕਾਰਨ, ਕਾਰਨ ਇੱਕੋ ਹੀ ਨਹੀਂ ਸਾਰਿਆਂ ਦੇ। ਸਰਕਾਰੀ ਅੰਕੜਿਆਂ ਦੇ ਮੁਤਾਬਕ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਦੇ ਵਿੱਚ ਹੁਣ ਤੱਕ, ਹਾਲੇ ਸਾਲ ਪੂਰਾ ਹੋਇਆ ਨਹੀਂ ਦੋ ਹਜ਼ਾਰ ਤੇਈ, ਤਿੰਨ ਸੌ ਤਿਹੱਤਰ ਮੌਤਾਂ ਹੋਈਆਂ ਨੇ। ਤੇ ਹੁਣ ਵੱਖਰੀਆਂ ਲਾ ਲਓ, ਨੌਜਵਾਨ ਜਿਨ੍ਹਾਂ ਦੀ ਹਾਰਟ ਅਟੈਕ ਨਾਲ ਮੌਤ ਹੋਈ ਹੈ, ਦਿਲ ਦਾ ਦੌਰਾ ਪੈਣ ਨਾਲ, ਉਹਨਾਂ ਨੂੰ ਅਸੀਂ ਨਸ਼ੇ ਦੇ ਨਾਲ ਮਰਿਆ ਬੰਦਾ ਨਹੀਂ ਸਮਝਦੇ ਹੈਗੇ, ਪਰ ਉਹਦੇ ਕਾਰਨ ਕਿਉਂਕਿ ਜਵਾਨੀ ਦੇ ਵਿੱਚ ਹਾਰਟ ਅਟੈਕ ਹੋਣਾ ਕਿਉਂ ਹੁੰਦਾ ਬਈ ਇੰਨੀ ਜਵਾਨ ਅਵਸਥਾ ਦੇ ਵਿੱਚ, ਉਹਦੇ ਕਾਰਨ ਕਿਤੇ ਨਾ ਕਿਤੇ ਜੁੜੇ ਹੁੰਦੇ ਨੇ, ਜਾਂ ਮਾਪੇ ਕਹਿ ਦਿੰਦੇ ਨੇ ਉਹਨਾਂ ਦੇ ਮੱਥੇ ਤੇ ਇੱਕ ਦਾਗ ਲੱਗਣਾ ਹੁੰਦਾ ਕਿ ਇਹਨਾਂ ਦਾ ਮੁੰਡਾ ਤਾਂ ਜੀ ਨਸ਼ਾ ਕਰਕੇ ਮਰ ਗਿਆ। ਉਹ ਦਾਗ ਨਹੀਂ ਲਵਾਉਣਾ ਚਾਹੁੰਦੇ ਆਪਣੇ ਮੱਥੇ ਤੇ, ਇਸ ਕਰਕੇ ਉਹ ਹਾਰਟ ਅਟੈਕ ਦੇ ਖੂਹ ਖਾਤੇ 'ਚ ਪਾ ਦਿੰਦੇ ਨੇ ਉਸ ਮੌਤ ਨੂੰ। ਸਰਕਾਰੀ ਅੰਕੜਿਆਂ ਦੇ ਮੁਤਾਬਕ ਹਾਰਟ ਅਟੈਕ ਨਾਲ ਜਿਹੜੀਆਂ ਮੌਤਾਂ ਹੋਈਆਂ ਨੂੰ ਤੇਈ ਸੌ ਸੱਤ ਨੇ ਜਵਾਨਾਂ ਦੀਆਂ, ਮੁੰਡਿਆਂ ਦੀਆਂ, ਠੀਕ ਹੈ ਨਾ ਜੀ। ਤੇ ਜਿਹੜੀਆਂ ਅਣਜਾਣ ਕਾਰਨਾਂ ਕਰਕੇ ਹੋਈਆਂ ਨੇ ਵੀ ਨਾ ਤਾਂ ਹਾਰਟ ਅਟੈਕ ਹੋਇਆ ਤੇ ਨਾ ਨਸ਼ੇ ਕਾਰਨ ਬੰਦਾ ਮਰਿਆ, ਉਹ ਗਿਣਤੀ ਹੈ ਜੀ ਸੋਲਾਂ ਸੌ ਪੰਜ, ਕਿ ਜਿਹਦੇ ਬਾਰੇ ਨਾ ਮਾਪੇ ਦੱਸਣ ਲਈ ਤਿਆਰ ਨੇ ਵੀ ਕਾਹਦੇ ਨਾਲ ਮਰਿਆ ਕਾਹਦੇ ਨਾਲ ਨਹੀਂ, ਤੇ ਜਲਦੀ ਜਲਦੀ 'ਚ ਸੰਸਕਾਰ ਵੀ ਕਰ ਦਿੰਦੇ ਨੇ। ਮੌਤ ਹੋਈਆਂ ਜਵਾਨਾਂ ਦੀਆਂ ਨੇ ਸੋਲਾਂ ਸੌ ਪੰਜ, ਤੇ ਤਿੰਨ ਸੌ ਤਿਹੱਤਰ ਨਸ਼ੇ ਨਾਲ, ਹਾਰਟ ਅਟੈਕ ਨਾਲ ਤੇਈ ਸੌ ਸੱਤ, ਤੇ ਅਣਜਾਣੇ ਕਾਰਨ ਨੇ ਜਿਹੜੇ ਉਹਨਾਂ 'ਚ ਸੋਲਾਂ ਸੌ ਪੰਜ, ਕੁੱਲ ਗਿਣਤੀ ਹੋ ਗਈ ਬਿਆਲੀ ਸੌ ਪਚਾਸੀ। ਬਿਆਲੀ ਸੌ ਪਚਾਸੀ, ਚਾਰ ਹਜ਼ਾਰ ਦੋ ਸੌ ਪਚਾਸੀ ਮੁੰਡੇ ਨੇ ਜਿਹੜੇ ਨੌਜਵਾਨ ਨੇ ਪੰਜਾਬ ਦੇ, ਉਹ ਨਾ ਤਾਂ ਅਮਰੀਕਾ ਕੈਨੇਡਾ ਗਏ ਨੇ, ਇੰਗਲੈਂਡ ਆਸਟ੍ਰੇਲੀਆ ਗਏ ਨੇ, ਬਾਹਰਲੇ ਮੁਲਕਾਂ 'ਚ ਗਏ ਨੇ, ਉਹ ਸਦਾ ਲਈ ਇਸ ਧਰਤੀ ਤੋਂ ਹੀ ਚਲੇ ਗਏ। ਬਿਆਲੀ ਸੌ ਪਚਾਸੀ ਸਿਰਫ ਦੋ ਹਜ਼ਾਰ ਬਾਈ ਤੇ ਤੇਈ 'ਚ।